ਟੂ ਬੀ ਵੈਰੀ ਓਨੈਸਟ, ਮਤਲਬ ਇਹ।
ਮੇਰੀ ਮੰਮੀ ਨੂੰ ਪਸੰਦ ਨਹੀਂ ਹੈ ਤੂੰ, ਤੇਰਾ ਗੋਰਾ ਮੂੰਹ ਗਾਣਾ ਗਾਉਣ ਵਾਲੀ ਸੁਨੰਦਾ ਸ਼ਰਮਾ ਦੀ ਉਹਦੇ ਬੋਏਫਰੈਂਡ ਨਾਲ ਫੋਟੋ ਵਾਇਰਲ ਹੋਈ ਤਾਂ ਸੁਨੰਦਾ ਦੇ ਫੈਨਸ ਕਹਿੰਦੇ, ਮਿਲ ਗਿਆ ਹੁਣ ਕਾਲੇ ਮੂੰਹ ਵਾਲਾ, ਖੁਸ਼ ਹੈ ਹੁਣ। ਵੈਸੇ ਸੁਨੰਦਾ ਨੂੰ ਖੁਸ਼ ਦੇਖ ਕੇ ਖੁਸ਼ੀ ਹੋਈ ਜਾਂਦੀ ਹੈ, ਪਰ ਆਹ ਮੁੰਡਾ ਵੇਖ ਕੇ ਦੁੱਖ ਵੀ ਹੋਈ ਜਾਂਦਾ ਕਿ ਹੁਣ ਰੋਈਏ ਕਿ ਹੱਸੀਏ। ਹੁਣ ਜੇ ਆਪਾਂ ਮੁੰਡੇ ਦੀ ਗੱਲ ਕਰੀਏ ਤਾਂ ਇਹਦਾ ਨਾਮ ਜੋਸ਼ੂਆ ਸਟਰਲਿੰਗ ਆ ਅਤੇ ਇਹ ਮੁੰਡਾ ਯੂਕੇ ਦਾ ਰਹਿਣ ਵਾਲਾ ਤੇ ਪ੍ਰੋਫੈਸ਼ਨ ਵਜੋਂ ਇਹ ਮੁੰਡਾ ਮਾਡਲਿੰਗ ਕਰਦਾ ਵਾ। ਦੋਸਤੋ, ਸੁਨੰਦਾ ਦੀ ਪਸੰਦ ਤੇ ਫੈਨਸ ਬੇਹੱਦ ਹੈਰਾਨ ਨੇ ਤੇ ਉਹਨਾਂ ਦਾ ਬੇਹੱਦ ਹੀ ਫਨੀ ਰਿਐਕਸ਼ਨ ਸਾਹਮਣੇ ਆ ਰਿਹਾ ਹੈ ਅਤੇ ਇਸੇ ਦੌਰਾਨ ਹੀ ਇੱਕ ਯੂਜ਼ਰ ਕਮੈਂਟ ਕਰਦੇ ਨੇ, ਟੈਟੂ ਮੈਂ ਬਣਾ ਲੈਂਦਾ, ਇੱਕ ਵਾਰ ਕਹਿੰਦੀ ਤਾਂ ਸਹੀ। ਅਤੇ ਇੱਕ ਹੋਰ ਯੂਜ਼ਰ ਨੇ ਲਿਖਿਆ, ਇਤਿਹਾਸ ਗਵਾਹ, ਚੰਗੀ ਫਸਲ ਨੂੰ ਹਮੇਸ਼ਾ ਕੀੜਾ ਖਾ ਜਾਂਦਾ। ਅਤੇ ਇਸੇ ਦੌਰਾਨ ਹੀ ਇੱਕ ਹੋਰ ਯੂਜ਼ਰ ਨੇ ਲਿਖਿਆ, ਜੇ ਤੂੰ ਮਿਲ ਜਾਂਦੀ ਫਿਰ ਕਿਹੜਾ ਮੇਰੀ ਕਲਗੀ ਲੱਗ ਜਾਣੀ, ਇੱਕ ਨਾ ਇੱਕ ਦਿਨ ਅਖੀਰ ਤਾਂ ਇਸ ਦਿਲ ਨੇ ਠੋਕਰ ਖਾਣੀ। ਹੁਣ ਜੇਕਰ ਆਪਾਂ ਗੱਲ ਕਰੀਏ ਸੁਨੰਦਾ ਦੀ ਮੈਰਿਜ ਦੀ ਤਾਂ ਖਬਰਾਂ ਮੁਤਾਬਿਕ ਸੁਨੰਦਾ ਇਸੇ ਸਾਲ ਜਲਦੀ ਸ਼ਾਦੀ ਦੇ ਬੰਧਨ 'ਚ ਆਪਦੇ ਆਪ ਨੂੰ ਬੰਨਣ ਜਾ ਰਹੀ ਹੈ। ਤੇ ਬਾਕੀ ਹੱਸੀ ਮਜ਼ਾਕ ਛੱਡ ਕੇ ਅਸੀਂ ਅਖੀਰ 'ਚ ਸੁਨੰਦਾ ਨੂੰ ਉਹਦੀ ਖੁਸ਼ਹਾਲ ਲਾਈਫ ਲਈ ਗੁੱਡ ਲੱਕ ਵਿਸ਼ ਕਰਦੇ ਹਾਂ। ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸਾਡੇ ਚੈਨਲ News Footage Factory ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।